ਆ ਬੈਠੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾਂ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਇਹ ਨਾਮ ਮਨਪ੍ਰੀਤ ਇਆਲੀ ਨੇ ਸੁਜੈਸਟ ਕੀਤਾ ਸੀ ਸਾਨੂੰ ਲੁਧਿਆਣੇ, ਸ਼ਾਇਦ ਜਲੰਧਰ, ਪਰ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, ਬੀਬੀ ਜਗੀਰ ਕੌਰ ਵੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ, ਰਖੜਾ ਸਾਹਿਬ, ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਪਰਮਿੰਦਰ ਹੋਣੀ ਉੱਥੇ ਸੀਗੇ, ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਢੀਂਡਸਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ, ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ, ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ। ਪਰ ਮੈਂ ਧੰਨਵਾਦ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੰਜ ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚ ਇਆਲੀ ਸਾਹਿਬ, ਝੁੰਦਾ ਸਾਹਿਬ, ਬੀਬੀ ਸਤਵੰਤ ਕੌਰ ਜੀ, ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ ਬਣੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਜੇ ਬਡੂੰਗਰ ਸਾਹਿਬ ਵਾਂਗੋਂ, ਧਾਮੀ ਸਾਹਿਬ ਵਾਂਗੋਂ ਇਹ ਵੀ ਭੱਜ ਜਾਂਦੇ ਤਾਂ ਸ਼ਾਇਦ ਸੁਧਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜੇ, ਖੜੇ ਨਹੀਂ ਬਲਕਿ ਡਿਊਟੀ ਨਿਭਾਈ, ਔਰ ਡਿਊਟੀ ਵੀ ਐਸੀ ਨਿਭਾਈ ਕਿ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ, ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਵਿਵਾਦ, ਨਿਰਵਿਰੋਧ ਜਿਸ ਤਰ੍ਹਾਂ ਜਨਰਲ ਡੈਲੀਗੇਟ ਚੁਣੇ ਤੇ ਜਨਰਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣਿਆ, ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਢੰਗ ਨਾਲ ਨਹੀਂ ਹੋਇਆ। ਸੋ ਮੈਂ ਤਾਂ ਕਹਿਣਾ ਕਿ ਢੀਂਡਸਾ ਦਾ ਲਾਇਆ ਬੂਟਾ ਅੱਜ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਫਲ ਕੇ ਫਰੂਟ ਦੇਣ ਲੱਗਿਆ। ਇਹ ਸਾਡੇ ਲਈ ਤਾਂ ਮੈਂ ਕਿਹਾ ਵੀ ਢੀਂਡਸਾ ਸਾਹਿਬ ਜਿਉਂਦੇ ਕਰਤੇ।